ਜਿਵੇਂ ਸੀ ਨਾ, ਬੜੇ ਚਿਰ ਤੋਂ ਉਡੀਕਾਂ ਵੇ ਮੈਂ ਰੱਖੀਆਂ, ਗੁਲਾਬੀ ਪੱਗ ਬੰਨ੍ਹ ਮਿੱਤਰਾ, ਤਾਂ ਉਸੇ ਤਰ੍ਹਾਂ ਅੱਜ ਅਕਾਲੀ ਦਲ ਬਾਦਲ ਦੀ ਜਿਹੜੀ ਚਿਰੋਕਣੀ ਲਿਸਟ ਉਡੀਕੀ ਜਾ ਰਹੀ ਸੀਗੀ, ਉਹ ਆ ਗਈ ਆ। ਸੱਤ ਕੈਂਡੀਡੇਟ ਇਹਨਾਂ ਨੇ ਡਿਕਲੇਅਰ ਕਰ ਦਿੱਤੇ ਨੇ, ਜਿਹਦੇ ਵਿੱਚ Gurdaspur, Amritsar, ਸ੍ਰੀ Anandpur Sahib, Fatehgarh Sahib, Faridkot, Sangrur, Patiala. Gurdaspur ਤੋਂ ਆ ਗਏ Dr. Daljit Singh Cheema, Amritsar ਤੋਂ ਆ ਗਏ ਜੋਸ਼ੀ ਸਾਹਿਬ, Anandpur Sahib ਤੋਂ Prem Singh Chandumajra, Fatehgarh Sahib ਤੋਂ Bikramjit Singh Khalsa, Faridkot ਤੋਂ ਆ ਗਏ Rajwinder Singh. ਇਹ ਕਈਆਂ ਲਈ ਨਾਂ ਨਵਾਂ ਹੋਏਗਾ, ਪਰ ਜਿਹੜੇ ਪੁਰਾਣੇ ਸਿਆਸਤ ਦੇ ਚਾਸਕੂ ਹੈ, ਉਹਨਾਂ ਵਾਸਤੇ ਨਵਾਂ ਨਹੀਂ ਹੋਏਗਾ, ਕਿਉਂਕਿ ਇਹ ਕਿਸੇ ਟਾਈਮ ਦੇ ਖੇਤੀ ਮੰਤਰੀ ਗੁਰਦੇਵ ਸਿੰਘ ਬਾਦਲ ਜੀ ਦੇ ਪੋਤੇ ਆ। Sangrur ਤੋਂ ਇੱਕ ਬਹੁਤ ਤਗੜਾ ਸਰਪ੍ਰਾਈਜ਼ ਮਿਲਿਆ ਕਿ Iqbal Singh Jhunda, ਜਥੇਦਾਰ Iqbal Singh Jhunda ਟਿਕਟ ਲੈਣ ਦੇ ਵਿੱਚ ਕਾਮਯਾਬ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਢੀਂਡਸਾ ਫੈਮਿਲੀ ਪਾਸੇ ਆ। ਹੁਣ ਪਾਸੇ ਕਿਉਂ, ਉਹਦੇ ਤੇ ਵੀ ਗੱਲ ਕਰ ਲਾਂਗੇ। Patiala ਤੋਂ ਉਹੀ NK Sharma. ਮੇਰੀ ਖੁੱਲ੍ਹ ਗਈ ਪਟਕ ਦੇਣੇ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ, ਕਿਤੇ ਉਹੀ ਨਾ ਹੋਵੇ ਜਿਹਦਾ ਸ਼ੱਕ ਸੀ, ਗਲੀ ਦੇ ਵਿੱਚੋਂ ਕੌਣ ਲੰਘਿਆ। ਤਕਰੀਬਨ ਤਕਰੀਬਨ ਉਹੀ ਨਾਂ ਆ ਜ਼ਿਆਦਾਤਰ ਜਿਨ੍ਹਾਂ ਤੇ ਸ਼ੱਕ ਸੀ ਕਿ ਹੋਣਗੇ। ਮਸਲਨ Anandpur Sahib ਤੋਂ ਚੀਮਾ ਸਾਹਿਬ, ਚੰਦੂਮਾਜਰਾ ਸਾਹਿਬ ਆਹਮੋ ਸਾਹਮਣੇ ਸਨ। ਐਡਜਸਟਮੈਂਟ ਹੋਈ, ਚੀਮਾ ਸਾਹਿਬ ਨੂੰ ਕਿਹਾ ਗਿਆ ਕਿ Gurdaspur ਤੋਂ ਆ ਕੇ ਲੜ ਲਓ, ਉਹਨਾਂ ਨੇ Gurdaspur ਸੰਭਾਲ ਲਿਆ। Amritsar ਤੋਂ ਜੋਸ਼ੀ ਸਾਹਿਬ, ਹਿੰਦੂ ਚਿਹਰਾ, ਪੁਰਾਣੇ ਸਿਆਸਤਦਾਨ ਆ, ਆ ਗਏ। Anandpur Sahib ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ Prem Singh Chandumajra ਫਿਰ ਹੋ ਹੀ ਗਏ। Fatehgarh Sahib ਪੰਥਕ ਵੋਟ ਦਾ ਇੱਕ ਕਹਿ ਲਓ ਕਿ ਬਹੁਤ ਵੱਡਾ ਹਲਕਾ ਹੈ, ਤਾਂ ਉੱਥੇ ਖਾਲਸਾ ਜੀ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ। Faridkot ਤੋਂ Rajwinder Singh. Sangrur ਦੀ ਜੇ ਗੱਲ ਕਰੀਏ ਤਾਂ ਜਿੰਨੀ ਕੁ ਜਾਣਕਾਰੀ ਮੁੱਢਲੇ ਤੌਰ ਤੇ ਮਿਲੀ ਹੈ ਕਿ ਸ਼ਾਇਦ ਇਹ ਆ ਕਿ ਢੀਂਡਸਾ ਫੈਮਿਲੀ ਨੇ ਐਨ ਮੌਕੇ ਤੇ ਆ ਕੇ ਇਲੈਕਸ਼ਨ ਨਾ ਲੜਨ ਦਾ ਮਨ ਬਣਾਇਆ। ਉਹਦਾ ਕਾਰਨ ਸਪਸ਼ਟ ਹੈ ਕਿ ਦੋ ਹਾਰਾਂ ਲਗਾਤਾਰ, ਤੀਸਰਾ ਫਸਵਾਂ ਰਿਸਕ ਨਹੀਂ ਲਿਆ ਜਾ ਸਕਦਾ। ਤੀਸਰੀ ਹਾਰ ਦਾ ਮਤਲਬ ਸਭ ਕੁਝ ਖਤਮ, ਸਮਝੇ? ਪਟਿਆਲੇ ਤੋਂ NK Sharma, ਉਹ ਵੀ ਇਸ ਕਰਕੇ ਆਏ ਨੇ ਕਿਉਂਕਿ ਰਖੜਾ ਸਾਹਿਬ ਨੇ ਚੋਣ ਲੜਨ ਤੋਂ ਨਾਂਹ ਕਰ ਦਿੱਤੀ ਸੀਗੀ। ਸ਼ਰਮਾ ਸਾਹਿਬ ਤੁਹਾਨੂੰ ਪਤਾ ਹੀ ਆ, ਪੈਸੇ ਧੇਲੇ ਨਹੀਂ, ਕਦੇ ਹੱਥ ਤੰਗ ਨਹੀਂ।
ਤੇ ਉਤੋਂ ਅਗਲੀ ਗੱਲ ਕਿ ਕਦੇ ਕਿਸੇ ਨਾਲ ਵਿਗਾੜੀ ਨਹੀਂ, ਕੋਈ ਕੰਟਰੋਵਰਸੀ ਨਹੀਂ, ਪੁਆਧੀ ਚਿਹਰਾ ਨੇ, ਇਸ ਇਲਾਕੇ ਤੋਂ ਚੰਗੀ ਤਰ੍ਹਾਂ ਵਾਕਫ ਨੇ। ਮੇਰੇ ਖਿਆਲ ਦੇ ਨਾਲ ਅਕਾਲੀ ਦਲ ਕੋਲ ਲੈ ਦੇ ਕੇ ਸ਼ਰਮਾ ਜੀ ਹੀ ਇੱਕ ਆਪਸ਼ਨ ਬਚਦੇ ਸਨ। ਹੁਣ ਤੁਸੀਂ ਦੋ ਸਵਾਲ ਕਰ ਰਹੇ ਹੋ ਜ਼ਿਆਦਾਤਰ ਕਿ ਬੀਬਾ ਜੀ ਦਾ ਕੀ ਬਣਿਆ ਤੇ ਢੀਂਡਸਾ ਸਾਹਿਬ ਨਾਲ ਕੀ ਹੋਇਆ। ਤਾਂ ਮੈਂ ਢੀਂਡਸਾ ਸਾਹਿਬ ਦੀ ਗੱਲ ਕਲੀਅਰ ਕਰ ਦਿੱਤੀ ਹੈ ਕਿ ਐਨ ਵਕਤ, ਕਿਉਂਕਿ ਸਮਾਂ ਬਹੁਤ ਘੱਟ ਬਚਿਆ ਸੀਗਾ ਜਦੋਂ ਮੈਂ ਤੁਹਾਡੇ ਨਾਲ ਲਾਈਵ ਜੁੜਨਾ ਸੀ, ਉਸ ਤੋਂ ਸਿਰਫ ਲਾ ਲਓ ਕੋਈ 10-20 ਮਿੰਟ ਪਹਿਲਾਂ, 10 ਕੁ ਮਿੰਟ ਪਹਿਲਾਂ ਸੂਚੀ ਅਨਾਉਂਸ ਹੁੰਦੀ ਹੈ। ਮੈਂ ਮੁੱਢਲੇ ਤੌਰ ਤੇ ਕੁਝ ਕਹਿ ਲਓ ਕਿ ਆਪਣੇ ਜਿਹੜੇ ਵਸੀਲੇ ਸੀ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ, ਜਿਹੜੇ ਖਾਸ ਤੌਰ ਤੇ ਪਾਰਟੀਆਂ ਨਾਲ ਜੁੜੇ ਹੁੰਦੇ ਆ। ਤਾਂ ਮੁੱਢਲੇ ਤੌਰ ਤੇ ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਢੀਂਡਸਾ ਫੈਮਿਲੀ ਜਿਹੜੀ ਹੈ ਸ਼ਾਇਦ ਦਿਲਚਸਪੀ ਨਹੀਂ ਸੀ ਲੈ ਰਹੀ, ਤੇ ਮੈਂ ਉਹਦਾ ਕਾਰਨ ਵੀ ਦੱਸ ਦਿੱਤਾ ਕਿ ਸ਼ਾਇਦ ਇਹ ਵੇਖਿਆ ਗਿਆ ਹੋਵੇ ਕਿ ਹਾਲੇ ਉਡੀਕ ਕਰੋ, ਸਮਾਂ ਕਿਸ ਕਰਵਟ ਲੈ ਕੇ ਜਾਂਦਾ ਫਿਰ ਉਸ ਤੋਂ ਬਾਅਦ। ਤੇ ਆਪਾਂ ਨੂੰ ਸਭਨਾਂ ਨੂੰ ਪਤਾ ਹੈ ਕਿ ਮਾੜੇ ਟਾਈਮ 'ਚ, ਉੱਦਾਂ ਜਦੋਂ ਚੰਗਾ ਟਾਈਮ ਹੁੰਦਾ ਨਾ ਪਾਰਟੀਆਂ ਦਾ, ਇੱਕ ਅਨਾਰ ਪੰਜ ਪੰਜ ਬਿਮਾਰ ਹੁੰਦੇ ਆ। ਜਦੋਂ ਮਾੜਾ ਟਾਈਮ ਹੁੰਦਾ ਨਾ, ਉਦੋਂ ਇਸ ਤਰ੍ਹਾਂ ਦੇ ਫਿਰ ਪੁਰਾਣੇ ਲੀਡਰ ਜਾਂ ਕਹਿ ਲਓ ਕਿ ਜਿਹੜੇ ਬਿਲਕੁਲ ਨਿਡਰ, ਫਿਰ ਉਹੀ ਮੈਦਾਨ ਦੇ ਵਿੱਚ ਕੁੱਦਦੇ ਆ। ਤਾਂ ਢੀਂਡਸਾ ਫੈਮਿਲੀ ਦੋ ਵਾਰ ਹਾਰ ਚੁੱਕੀ ਹੈ, ਤਾਂ ਸ਼ਾਇਦ ਉਹਨਾਂ ਨੂੰ ਲੱਗਿਆ ਕਿ Sangrur ਤੋਂ ਐਤਕੀ ਵੀ ਮੁਸ਼ਕਲ ਹੋ ਜਾਸੀ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਢੀਂਡਸਾ ਫੈਮਿਲੀ ਜਿਹੜੀ ਆ ਉਹ ਇਸ ਸਾਰੇ ਦ੍ਰਿਸ਼ਟਾਂਤ ਤੋਂ ਪਾਸੇ ਆ। ਹੁਣ ਰਹਿ ਗਈ ਗੱਲ ਬੀਬਾ ਜੀ ਦੀ। ਮਲੂਕਾ, रोते हुए जाते हैं सब, हंसता हुआ जो जाएगा, मुकद्दर का सिकंदर मेरी जान वो कहलाएगा। ਤਾਂ ਇੱਥੇ ਸਿਕੰਦਰ ਫੈਕਟਰ, ਜੋ Bathinda ਸੀਟ ਰੋਕ ਲਈ ਗਈ ਆ, ਕੈਂਡੀਡੇਟ ਡਿਕਲੇਅਰ ਨਹੀਂ ਕੀਤਾ ਗਿਆ, ਜੋ ਕੈਂਡੀਡੇਟ ਨਹੀਂ ਦਿੱਤਾ ਗਿਆ Bathinda ਤੋਂ, ਉਹਦਾ ਕਾਰਨ ਪਤਾ ਕੀ ਹੈ? ਕਿ 2 ਦਿਨ ਪਹਿਲਾਂ ਜੋ ਹੋਈ ਹੈ ਨਾ ਹਿੱਲਜੁਲ, ਉਹਨੇ ਮਾਮਲਾ ਸ਼ੱਕੀ ਕਰ ਦਿੱਤਾ ਕਿ ਰੁਕੋ, ਰੁਕੋ, ਰੁਕੋ। ਜਿਵੇਂ ਤੁਸੀਂ ਫਾਟਕਾਂ ਤੇ ਅਕਸਰ ਲਿਖਿਆ ਦੇਖਦੇ ਹੋ ਨਾ, ਰੁਕੋ, ਥੋੜਾ ਇੰਤਜ਼ਾਰ ਕਰੋ, ਠਹਿਰੋ, ਵੇਖੋ, ਇੰਤਜ਼ਾਰ ਕਰੋ ਤੇ ਜਾਓ। ਮਤਲਬ ਕਿ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਰੁਕੋ, ਰੁਕੋ ਜ਼ਰਾ। ਕਿਉਂ? ਕਿਉਂਕਿ ਜੇ ਮੰਨ ਲਓ ਹਿੱਲ ਜੁਲ ਹੁੰਦੀ ਹੈ, ਕਿਉਂਕਿ ਆਪਾਂ khabarsaar ਦੇ ਵਿੱਚ ਇਸ ਗੱਲ ਤੇ ਵਿਸ਼ੇਸ਼ ਤਵੱਜੋ ਦਿੱਤੀ ਸੀ। ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਕਿਹਾ ਸੀ ਕਿ ਬਈ ਇਹ ਜਿਹੜਾ ਮਾਮਲਾ ਹੈ ਨਾ, ਇਹ ਬਹੁਤ ਕਸੂਤਾ ਹੋ ਜਾਏਗਾ ਮਲੂਕਾ ਫੈਮਿਲੀ ਦਾ। ਉਹਦਾ ਵੱਡਾ ਕਾਰਨ ਆ ਕਿ ਬਾਦਲ ਫੈਮਿਲੀ ਨੇ ਮੌੜ ਤੋਂ ਲੈ ਕੇ Bathinda ਏ ਤੱਕ ਦਾ, ਦਿਹਾਤ ਤੱਕ ਦਾ ਸਾਰਾ ਇਲਾਕਾ ਕਿਸੇ ਟਾਈਮ ਸਿਕੰਦਰ ਸਿੰਘ ਮਲੂਕਾ ਦੇ ਹਵਾਲੇ ਕਰ ਰੱਖਿਆ ਸੀਗਾ। ਬਹੁਤ ਵੱਡਾ ਇਲਾਕਾ, ਬਹੁਤ ਵੱਡਾ ਇਲਾਕਾ ਸੀ ਜਿਹਨੂੰ ਡੀਲ ਕਰਦੇ ਸਨ ਮਲੂਕਾ ਪਿਓ ਪੁੱਤ। ਅਕਾਲੀ ਇਸੇ ਗੱਲ ਲਈ ਹੀ ਠਠੰਬਰ ਗਏ ਆ ਕਿ ਰੁਕ ਜਾਓ, ਰੁਕ ਜਾਓ, ਜ਼ਰਾ ਰੁਕ ਜਾਓ, ਇੰਤਜ਼ਾਰ ਕਰੋ, ਕਿਤੇ ਇਹ ਨਾ ਹੋਵੇ ਕਿ ਬਾਜੀ ਪਲਟ ਜਾਵੇ, ਕਿਉਂਕਿ ਅਕਾਲੀ ਦਲ ਬਾਦਲ ਦੀ ਜਾਂ ਸੁਖਬੀਰ ਸਿੰਘ ਬਾਦਲ ਦੀ ਗੇਮ ਅੜੀ ਹੈ ਸਿਰਫ ਬੀਬਾ ਬਾਦਲ ਦੀ ਜਿੱਤ ਹਾਰ ਤੇ। ਜੇ ਬੀਬਾ ਬਾਦਲ ਹਾਰ ਜਾਂਦੇ ਆ ਤਾਂ ਬਸ ਸੁਖਬੀਰ ਸਿੰਘ ਬਾਦਲ ਕਿਸੇ ਵੀ ਹਾਲਤ ਦੇ ਵਿੱਚ ਮੁੜ ਕੇ ਮੈਨੂੰ ਨਹੀਂ ਲੱਗਦਾ ਕਿ ਟਰੈਕ ਤੇ ਆ ਸਕਣਗੇ। ਤੇ ਜੇ ਬੀਬਾ ਬਾਦਲ ਜਿੱਤ ਜਾਂਦੇ ਆ, ਬਾਕੀ 12 ਦੀਆਂ 12 ਭਾਵੇਂ ਹਾਰ ਜਾਣ, ਤਾਂ ਉਹ ਕੰਮ ਜਿਹੜਾ ਕੱਜਿਆ ਜਾਊਗਾ। ਸੋ ਇਸ ਕਰਕੇ ਬਈ ਮੇਰੇ ਖਿਆਲ ਦੇ ਨਾਲ ਬਹੁਤ ਇਸ ਮਾਮਲੇ ਦੇ ਵਿੱਚ ਸੋਚ ਵਿਚਾਰ ਕੇ ਚੱਲ ਰਹੇ ਨੇ। ਹੋ ਸਕਦਾ ਐਨ ਮੌਕੇ ਤੇ ਬੀਬਾ ਬਾਦਲ ਤੁਹਾਨੂੰ ਫਿਰੋਜ਼ਪੁਰ ਤੋਂ ਜਾਂ ਸ੍ਰੀ ਖਡੂਰ ਸਾਹਿਬ ਤੋਂ ਲੜਦੇ ਵੀ ਦਿਖਾਈ ਦੇਣ। ਹੋ ਸਕਦਾ ਹੈ, ਮੈਂ ਪੱਕਾ ਨਹੀਂ ਕਹਿ ਰਿਹਾ, ਹਾਲੇ ਗੱਲ ਕਰਾਂਗੇ, ਹੋਰ ਕੁਝ ਵੱਡੇ ਲੀਡਰਾਂ ਨਾਲ ਗੱਲਬਾਤ ਹੋਏਗੀ, ਫਿਰ ਸਟ੍ਰੈਟਜੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ। ਹੋ ਸਕਦਾ ਹੈ Bathinda ਏ ਤੋਂ ਵੀ ਲੜਨ, ਪਰ ਹੋ ਸਕਦਾ ਐਨ ਮੌਕੇ ਤੇ ਜੇ ਸਮੀਕਰਨ ਬਣਦੇ ਵਿਗੜਦੇ ਨਜ਼ਰ ਆਉਂਦੇ ਆ ਤਾਂ ਫਿਰ ਹੋ ਸਕਦਾ ਸੀਟ ਜਿਹੜੀ ਹੈ ਬਦਲ ਲਈ ਵੀ ਜਾਵੇ, ਕਿਉਂਕਿ ਇਹੀ ਰਣਨੀਤੀਆਂ ਹੁੰਦੀਆਂ। ਜੇ ਅਕਾਲੀਆਂ Gurdaspur ਸੀਟ ਤੇ ਪੂਰਾ ਜ਼ੋਰ ਲਾ ਦਿੱਤਾ ਤਾਂ ਭਾਜਪਾ ਦਾ ਇਹ ਸੀਟ ਹਾਰ ਜਾਣਾ ਵੱਡੀ ਗੱਲ ਨਹੀਂ ਹੋਵੇਗੀ। ਕਾਦੀਆਂ, ਬਟਾਲਾ, ਡੇਰਾ ਬਾਬਾ ਨਾਨਕ, ਫਤਿਹਗੜ੍ਹ, ਚੂੜੀਆਂ, Gurdaspur ਹਲਕਿਆਂ ਵਿੱਚ ਅਕਾਲੀ ਵੋਟ ਬਹੁਤ ਹੈ। ਤਿਵਾੜੀ ਸਾਹਿਬ ਕਹਿ ਰਹੇ ਆ, ਬਹੁਤ ਵਧੀਆ ਜਾਣਕਾਰੀ ਇਹਨਾਂ ਦੀ। ਬਿਲਕੁਲ ਜੀ, ਕਿਸੇ ਟਾਈਮ ਡੋਮੀਨੈਂਸ ਸੀਗੀ ਅਕਾਲੀਆਂ ਦੀ, ਬੱਬੇ ਹਾਲੀ, ਇੱਕ ਹੋਰ ਜਿਹੜੇ ਸੀਗੇ ਸੁੱਚਾ ਸਿੰਘ ਲੰਗਾਹ, ਫਿਰ ਆਪਾਂ ਦੇਖਦੇ ਹਾਂ ਸੇਖਵਾਂ ਸਾਹਿਬ, ਇਹ ਸਾਰੇ ਇੱਧਰੋਂ ਹੀ ਆਉਂਦੇ ਸਨ। ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਅਕਾਲੀਆਂ ਦਾ ਗੜ੍ਹ ਰਿਹਾ ਹੈ ਤੇ ਹੁਣ ਵੀ ਆਮ ਆਦਮੀ ਪਾਰਟੀ ਤਾਂ ਇੱਥੇ ਜ਼ਿਆਦਾ ਕੁਝ ਵੀ ਨਹੀਂ ਹੈ, ਉਹਦਾ ਜ਼ਿਆਦਾ ਕੁਝ ਵੀ ਨਹੀਂ ਹੈ। ਕਾਂਗਰਸ ਦੇ ਐਮਐਲਏ ਜ਼ਿਆਦਾ ਨੇ ਨਾ ਹਲਕਿਆਂ ਦੇ ਵਿੱਚ। ਸੋ ਇਹ ਗੱਲ ਤੁਹਾਡੀ ਦਰੁਸਤ ਆ।